ਧਾਰਮਿਕ ਜਗਤ ਦੇ ਸਮੱਸਿਆ ਮਨ ਦੀ ਹੈ। ਧਰਮ ਦੀ ਪ੍ਰਾਪਤੀ ਨਹੀਂ ਹੋਈ, ਆਨੰਦ ਦੀ ਪ੍ਰਾਪਤੀ ਨਹੀਂ ਹੋਈ, ਸਮੱਸਿਆ ਮਾਨਸਿਕ ਹੈ। ਇਹਨੂੰ ਕਹਿੰਦੇ ਨੇ ਮਨ ਸਥਿਤੀ ਠੀਕ ਨਹੀਂ। ਕਹਿੰਦੇ ਨੇ ਪਰਿਸਥਿਤੀ ਠੀਕ ਨਾ ਹੋਵੇ ਤੇ ਪਦਾਰਥ ਨਹੀਂ ਮਿਲਦੇ, ਮਨ ਸਥਿਤੀ ਠੀਕ ਨਾ ਹੋਵੇ ਤੇ ਪ੍ਰਮਾਤਮਾ ਨਹੀਂ ਮਿਲਦਾ। ਪਰਿਸਥਿਤੀ ਠੀਕ ਨਾ ਹੋਵੇ ਤੇ ਬਾਹਰ ਸੰਬੰਧ ਨਹੀਂ ਜੁੜਦੇ, ਮਨ ਸਥਿਤੀ ਠੀਕ ਨਾ ਹੋਵੇ ਅੰਤਰੀਵ ਸੰਬੰਧ ਨਹੀਂ ਜੁੜਦਾ। ਜੈਸੇ ਮੌਸਮ ਹੀ ਅਨੁਕੂਲ ਨਹੀਂ ਹੈ ਤੇ ਕਿਸਾਨ ਨੇ ਬੀਜ ਬੋਇਆ ਸੀ, ਸਾਰਾ ਖਰਾਬ ਹੋ ਗਿਆ, ਜਾਂ ਦਰਖਤਾਂ ਨੂੰ ਫਲ ਲੱਗੇ ਸਨ, ਗੜਾ ਪੈ ਗਿਆ, ਸਾਰੇ ਖਰਾਬ ਹੋ ਗਏ। ਇਹਨੂੰ ਕਹਿੰਦੇ ਨੇ ਪਰਿਸਥਿਤੀ ਠੀਕ ਨਾ ਹੋਵੇ ਤੇ ਬਾਹਰੋਂ ਕੁਝ ਨਹੀਂ ਮਿਲਦਾ। ਪਰਿਸਥਿਤੀ ਦਾ ਠੀਕ ਹੋਣਾ ਬੜਾ ਲਾਜ਼ਮੀ ਹੈ, ਪਰ ਮਨ ਸਥਿਤੀ ਠੀਕ ਨਹੀਂ ਤੇ ਪ੍ਰਮਾਤਮਾ ਨਹੀਂ ਮਿਲਦਾ। ਮਨ ਸਥਿਤੀ ਆਖਿਰ ਮਾਨਸਿਕ ਸਮੱਸਿਆ ਕੀ ਹੈ? ਮਨ ਮੈਲਾ ਹੈ, ਤੇ ਮੈਲਾ ਮਨ ਪਰਮਾਤਮਾ ਕਬੂਲ ਨਹੀਂ ਕਰਦਾ। ਤੇ ਮਨ ਦੀ ਮੈਲ ਕੀ ਹੈ? ਪਾਪ। ਭਰੀਏ ਮਤ ਪਾਪਾਂ ਕੇ ਸੰਗ, ਇਸ ਤੋਂ ਪਹਿਲੇ ਦੀ ਪੌੜੀ ਜੋ ਆਪਨੇ ਸਰਵਣ ਕੀਤੀ ਹੈ। ਪਾਪ ਮਨ ਦੀ ਮੈਲ ਹੈ। ਤੋ ਇਹ ਮੈਲ ਕਿਸ ਤਰ੍ਹਾਂ ਦੂਰ ਹੈ? ਭਾਰਤ ਦੇ ਚੋਟੀ ਦੇ ਪ੍ਰਾਚੀਨ ਅਠਾਹਠ ਤੀਰਥ ਨੇ, ਕਰੀਬਨ ਕਰੀਬਨ ਉਹ ਸਾਰੇ ਹੀ ਦਰਿਆਵਾਂ ਦੇ ਕੰਢੇ ਤੇ ਨੇ ਜਾਂ ਸਰੋਵਰ ਦੇ ਕੰਢੇ ਤੇ। ਐਸੀ ਧਾਰਨਾ ਵਿਸ਼ੇਸ਼ ਦਿਨਾਂ ਵਿੱਚ ਫਲਾਣੇ ਤੀਰਥ ਤੇ ਇਸ਼ਨਾਨ ਕਰੋ, ਫਲਾਣੇ ਫਲਾਣੇ ਪਾਪ ਮਿਟ ਜਾਣਗੇ, ਧੁਲ ਜਾਣਗੇ। ਤੇ ਜੇ ਮਬਾਦਾ ਕਿਧਰੇ ਕੁੰਭ ਦਾ ਇਸ਼ਨਾਨ ਕਰਨਾ ਨਸੀਬ ਹੋਇਆ ਤਾਂ ਸਾਰੇ ਹੀ ਪਾਪ ਧੁਲ ਜਾਣਗੇ। ਐਸੀ ਮਨੌਤ ਹੈ। ਸਾਹਿਬ ਕਹਿੰਦੇ ਨੇ ਐਸਾ ਕੋਈ ਤੀਰਥ ਨਹੀਂ ਹੈ ਬਾਹਰ ਜੋ ਮਨ ਦੇ ਮੈਲ ਧੋ ਦੇਵੇ, ਪਾਪ ਧੋ ਦੇਵੇ, ਨਹੀਂ ਹੈ।
ਹੁਣ ਇਸ ਦਾ ਬਾਰੇ ਕਿੱਸਾ ਮੈਂ ਫਿਰ ਬਿਆਨ ਕਰਾਂ। ਕਾਲ ਹੈ, ਅਕਾਲ ਹੈ, ਤੇ ਕਾਲ ਤੇ ਅਕਾਲ ਦੇ ਵਿਚਕਾਰ ਇੱਕ ਦਰਵਾਜ਼ਾ ਹੈ ਜਿਹਨੂੰ ਵਰਤਮਾਨ ਕਹਿੰਦੇ ਨੇ। ਪਾਪ ਕਾਲ ਦੇ ਚ ਆਉਂਦੇ ਨੇ, ਅਕਾਲ ਦੇ ਚ ਨਹੀਂ। ਤੇ ਕਾਲ ਸਭ ਨੂੰ ਖਾ ਜਾਂਦਾ ਹੈ। ਕਾਲ ਸਮਾਂ, ਵਕਤ, ਵਕਤ ਸਭ ਨੂੰ ਖਾ ਜਾਂਦਾ ਹੈ, ਸਮਾਂ ਸਭ ਨੂੰ ਖਾ ਜਾਂਦਾ ਹੈ। ਮਨ ਅਗਰ ਸਮੇਂ ਵਿੱਚ ਹੈ ਤਾਂ ਪਾਪ ਵੀ ਬਣੇ ਰਹਿਣਗੇ। ਮਨ ਅਗਰ ਕਾਲ ਦੇ ਚ ਹੈ, ਪਾਪ ਬਣੇ ਰਹਿਣਗੇ। ਸਮਾਂ, ਕਾਲ। ਮਨ ਅਕਸਰ ਕਾਲ ਦੇ ਦੋ ਭਾਗਾਂ ਦੇ ਚ ਆਉਂਦਾ ਹੈ, ਬੜੇ ਧਿਆਨ ਨਾਲ ਸੁਣਨਾ। ਸਮੇਂ ਦੇ ਦੋ ਹਿੱਸਿਆਂ ਦੇ ਚ ਆਉਂਦਾ ਹੈ। ਮਨ ਹੁੰਦਾ ਹੈ ਗੁਜ਼ਰੇ ਹੋਏ ਦਮਾਂ ਵਿੱਚ, ਮਨ ਹੁੰਦਾ ਹੈ ਆਉਣ ਵਾਲੇ ਦਮਾਂ ਵਿੱਚ। ਗੁਜ਼ਰੇ ਹੋਏ ਦਮ ਯਾਦ ਆਉਂਦੇ ਨੇ, ਤੇ ਯਾਦ ਕੀ ਆਉਂਦੇ ਨੇ? ਕੁਝ ਦੁੱਖ, ਕੁਝ ਸੁੱਖ। ਕਿਉਂਕਿ ਕਾਲ ਵਿੱਚ ਦੋ ਨੇ, ਕਾਲ ਵਿੱਚ ਇੱਕ ਨਹੀਂ ਹੈ, ਅਕਾਲ ਇੱਕ ਹੈ। ਧਰਮ ਦੀ ਸਾਰੀ ਸਾਧਨਾ ਹੈ ਮਨ ਸਮੇਂ ਦੇ ਚੋਂ ਨਿਕਲੇ। ਸਮੇਂ ਵਿੱਚ ਜਨਮ ਮਰਨ ਹੈ, ਸਮੇਂ ਵਿੱਚ ਦੁੱਖ ਸੁੱਖ ਹੈ। ਐਸਾ ਕੋਈ ਸੁੱਖ ਨਹੀਂ ਜੋ ਦੁੱਖ ਦੇ ਚ ਨਾ ਬਦਲੇ, ਐਸਾ ਕੋਈ ਜਨਮ ਨਹੀਂ ਜੋ ਮਰਨ ਦੇ ਚ ਨਾ ਬਦਲੇ। ਮਨੁੱਖ ਕਿਤਨਾ ਵੀ ਜਨਮ ਦਿਨ ਮਨਾਉਂਦਾ ਰਵੇ, ਮਰਨ ਦੇ ਚ ਬਦਲੇਗਾ। ਮਨੁੱਖ ਕਿਤਨਾ ਵੀ ਜਵਾਨੀ ਨੂੰ ਯਾਦ ਕਰੇ, ਬੁਢੇਪੇ ਚ ਬਦਲੇਗੀ। ਨਫੇ ਨੁਕਸਾਨ ਦੇ ਚ ਬਦਲਦੇ ਨੇ, ਇੱਜ਼ਤ ਬੇਇੱਜ਼ਤੀ ਦੇ ਚ ਬਦਲਦੀ ਹੈ। ਮਨ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਆਉਂਦਾ ਹੈ। ਯਾਦ ਕੀ ਆਉਂਦੇ ਨੇ? ਕੁਝ ਦੁੱਖ, ਕੁਝ ਸੁੱਖ, ਕੁਝ ਕੀਤੇ ਹੋਏ ਪਾਪ, ਕੁਝ ਕੀਤੇ ਹੋਏ ਪੁੰਨ, ਕੁਝ ਮਿਲਿਆ ਸੀ ਯਾਦ ਆਉਂਦਾ ਹੈ, ਵਿਛੜਿਆ ਸੀ ਯਾਦ ਆਉਂਦਾ ਹੈ, ਖੁਸ਼ੀ ਮਿਲੀ ਸੀ ਯਾਦ ਆਉਂਦੀ ਹੈ, ਗਮ ਮਿਲਿਆ ਸੀ ਯਾਦ ਆਉਂਦਾ।
ਮਨ ਆਉਣ ਵਾਲੇ ਦਮਾਂ ਚਲਾ ਜਾਂਦਾ ਹੈ, ਖੁਸ਼ੀ ਮਿਲੇ ਗਮ ਨਾ ਮਿਲੇ, ਸੁੱਖ ਮਿਲੇ ਦੁੱਖ ਨਾ ਮਿਲੇ। ਇਸ ਤਰ੍ਹਾਂ ਮਨ ਦੋ ਭਾਗਾਂ ਵਿੱਚ ਦੌੜਦਾ ਰਹਿੰਦਾ ਹੈ। ਗੁਜ਼ਰੇ ਹੋਏ ਦਮਾਂ ਦੀ ਯਾਦ, ਆਉਣ ਵਾਲੇ ਦਮਾਂ ਦੀ ਚਿੰਤਾ। ਯਾਦ ਵਿੱਚ ਕੀ ਹੁੰਦਾ, ਮੈਂ ਫਿਰ ਅਰਜ਼ ਕਰਾਂ, ਕੁਝ ਹਾਦਸੇ ਹੋਏ ਜ਼ਿੰਦਗੀ ਵਿੱਚ, ਯਾਦ ਆਉਂਦੇ ਨੇ। ਕੁਝ ਮਿਲਿਆ ਸੀ, ਯਾਦ ਆਉਂਦਾ। ਕੁਝ ਖੋ ਗਿਆ ਸੀ, ਯਾਦ ਆਉਂਦਾ। ਸਨਮਾਨ ਮਿਲਿਆ ਸੀ, ਯਾਦ ਆਉਂਦਾ। ਕੁਝ ਲੋਕਾਂ ਨੇ ਅਪਮਾਨ ਕੀਤਾ ਸੀ, ਯਾਦ ਆਉਂਦਾ। ਕੁਝ ਪ੍ਰਾਪਤ ਹੋਇਆ ਸੀ, ਯਾਦ ਆਉਂਦਾ। ਕੁਝ ਖੋ ਗਿਆ ਸੀ, ਯਾਦ ਆਉਂਦਾ। ਕੋਈ ਮਿਲਿਆ ਸੀ ਜਿਹਨੂੰ ਮਿਲ ਕੇ ਬੜੀ ਖੁਸ਼ੀ ਹੋਈ ਸੀ, ਯਾਦ ਆਉਂਦਾ। ਕੋਈ ਵਿਛੜ ਗਿਆ ਸੀ, ਵਿਛੜ ਕੇ ਬੜਾ ਦੁੱਖ ਹੋਇਆ ਸੀ, ਯਾਦ ਆਉਂਦਾ। ਮਨ ਜਾਂ ਤੇ ਗੁਜ਼ਰੇ ਹੋਏ ਕਾਲ ਦੇ ਚਲਾ ਜਾਂਦਾ ਹੈ ਜਾਂ ਫਿਰ ਆਉਣ ਵਾਲੇ ਕਾਲ ਵਿੱਚ, ਜਾਂ ਤੇ ਗੁਜ਼ਰੇ ਹੋਏ ਦਮਾਂ ਵਿੱਚ। ਤੇ ਮੈਂ ਇੱਕ ਦਫਾ ਫਿਰ ਯਾਦ ਜੋ ਹੈ ਤੁਹਾਨੂੰ ਇਹ ਵਿਚਾਰ ਰੱਖਦੇ ਹਾਂ, ਗੁਜ਼ਰੇ ਹੋਏ ਦਮਾਂ ਵਿੱਚ ਮਨ ਕਿਉਂ ਜਾਂਦਾ ਹੈ? ਮਨ ਵਿੱਚ ਗੁਜ਼ਰੇ ਹੋਏ ਸਮੇਂ ਦੀਆਂ ਕੁਝ ਰੇਖਾ ਨੇ, ਸੰਸਕਾਰ ਨੇ। ਕਿਸੇ ਨੇ ਚੋਟ ਪਹੁੰਚਾਈ ਸੀ, ਉਹਦੀ ਰੇਖ ਬਣੀ ਹੈ, ਯਾਦ ਆਉਂਦੀ ਹੈ। ਕਿਸੇ ਨੇ ਸੁੱਖ ਦਿੱਤਾ ਸੀ, ਯਾਦ ਆਉਂਦਾ, ਉਹਦੀ ਰੇਖ ਬਣੀ ਹੈ। ਇਸ ਵਾਸਤੇ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਦਮਾਂ ਵਿੱਚ। ਮਨ ਚਲਾ ਜਾਂਦਾ ਹੈ ਆਉਣ ਵਾਲੇ ਦਮਾਂ 'ਚ। ਆਉਣ ਵਾਲੇ ਦਮਾਂ 'ਚ ਕੁਛ ਮਿਲੇ ਵਿਛੜੇ ਨਾ, ਇੱਜ਼ਤ ਮਿਲੇ ਬੇਇੱਜ਼ਤੀ ਨਹੀਂ, ਸੁੱਖ ਮਿਲੇ ਦੁੱਖ ਨਹੀਂ, ਜੀਵਨ ਮਿਲੇ ਮ੍ਰਿਤੂ ਨਹੀਂ, ਖੁਸ਼ੀਆਂ ਮਿਲਣ ਗਮ ਨਹੀਂ। ਹੁਣ ਮੈਂ ਅਰਜ਼ ਕਰਾਂ, ਕਾਲ ਦੇ ਵਿੱਚ ਇੱਕ ਨਹੀਂ ਹੈ, ਕਾਲ ਦੇ ਵਿੱਚ ਤੇ ਦੋ ਨੇ। ਕਾਲ, ਵਕਤ, ਸਮਾਂ। ਕਾਲ ਤੋਂ ਅਕਾਲ ਵਿੱਚ ਜਾਣ ਵਾਸਤੇ ਇੱਕ ਦਰਵਾਜ਼ਾ ਹੈ, ਉਹਨੂੰ ਵਰਤਮਾਨ ਕਹਿੰਦੇ ਨੇ। ਇੱਕਦਮ ਗੁਜ਼ਰੇ ਹਜ਼ਾਰਾਂ ਲੱਖਾਂ ਦਮ ਨਹੀਂ, ਆਉਣ ਵਾਲੇ ਬੇਸ਼ੁਮਾਰ ਦਮ ਨਹੀਂ, ਇੱਕਦਮ ਇਹ ਦਰਵਾਜ਼ਾ ਹੈ।
ਕਦੀ ਕਦਾਈ ਕਿਸੇ ਦੀ ਸਾਧਨਾ ਨੂੰ ਭਾਗ ਲੱਗਦਾ ਹੈ, ਦਰਵਾਜ਼ੇ ਤੇ ਆ ਜਾਂਦਾ ਹੈ। ਲੋਕੀ ਦਰਵਾਜ਼ੇ ਤੇ ਨਹੀਂ ਆਉਂਦੇ। ਔਖੇ ਨਾ ਹੋਣਾ, ਗੁਸਤਾਖੀ ਮਾਫ, ਆਪ ਸਾਰੇ ਬੈਠੇ ਮੇਰੇ ਸਮੇਤ, ਜਾਂ ਤੇ ਮਨ ਗੁਜ਼ਰੇ ਦਮਾਂ ਚ ਹੈ ਜਾਂ ਆਉਣ ਵਾਲੇ ਦਮਾਂ ਚ, ਵਰਤਮਾਨ ਦੇ ਚ ਥੋੜੀ ਹੈ। ਭਗਵਾਨ ਦੀ ਥੋੜੀ ਬਹੁਤ ਝਲਕ ਵਰਤਮਾਨ ਦੇ ਚ ਮਿਲਦੀ ਹੈ। ਅਕਾਲ ਦੀ ਥੋੜੀ ਬਹੁਤ ਝਲਕ ਜਿਵੇਂ ਬਦਲਾਂ ਦੇ ਚ ਬਿਜਲੀ ਲਿਸ਼ਕਦੀ ਹੈ, ਇਹ ਵਰਤਮਾਨ ਦੇ ਚ ਮਿਲਦੀ ਹੈ। ਤੇ ਵਰਤਮਾਨ ਦੇ ਅੱਖਰੀ ਅਰਥ ਵੀ ਨੇ ਜਿਹਨੂੰ ਮੈਂ ਵਰਤ ਸਕਦਾ। ਵਰਤਮਾਨ, ਬਰਤਨ ਸ਼ਬਦ ਵੀ ਇਸ ਤੋਂ ਹੀ ਬਣਿਆ, ਬਰਤਨ ਜਿਹਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ, ਜਿਹਦੇ 'ਚ ਕੁਝ ਪਾਇਆ ਜਾ ਸਕਦਾ ਹੈ। ਵਰਤਮਾਨ ਦੇ 'ਚ ਕੁਝ ਪਾਇਆ ਜਾ ਸਕਦਾ ਹੈ, ਭੂਤਕਾਲ ਦੇ 'ਚ ਨਹੀਂ। ਕੀ ਪਾਓਗੇ? ਜੋ ਦਮ ਚਲੇ ਗਏ ਉਹਨਾਂ 'ਚ ਕੀ ਪਾਓਗੇ? ਵਰਤਮਾਨ ਬਰਤਨ ਹੈ, ਭਾਂਡਾ ਹੈ, ਕੋਲ ਹੈ, ਇਹਦੇ 'ਚ ਕੁਝ ਪਾ ਸਕਦੇ ਹਾਂ। ਤੇ ਜਿਹੜੇ ਦਮ ਅਜੇ ਆਏ ਨਹੀਂ ਉਹਨਾਂ 'ਚ ਕੀ ਪਾਓਗੇ? ਬਰਤਨ ਵਰਤਮਾਨ ਇੱਕਦਮ ਕਾਲ ਤੋਂ ਅਕਾਲ ਵਿੱਚ ਜਾਣ ਦਾ ਦੁਆਰ ਹੈ ਵਰਤਮਾਨ। ਅਗਰ ਕੋਈ ਵਰਤਮਾਨ ਤੱਕ ਆ ਜਾਏ, ਬਹੁਤਾ ਪੈਂਡਾ ਤੈਅ ਕਰ ਲਿਆ ਉਸ, ਬੜਾ ਸਫ਼ਰ ਤੈਅ ਕਰ ਲਿਆ। ਧਰਮ ਦੇ ਮਾਰਗ ਦੀ ਬਹੁਤ ਵੱਡੀ ਯਾਤਰਾ ਉਸਨੇ ਕਰ ਲਈ। ਅੰਤਰੀਵ ਤੀਰਥ ਅਕਾਲ ਦੇ ਚ ਹੈ, ਬਾਕੀ ਬਾਹਰ ਤੀਰਥ ਨੇ, ਬਹੁਤ ਸਾਰੇ ਨੇ। ਇਸਲਾਮੀ ਜਗਤ ਦੇ ਤੀਰਥ, ਸਿੱਖ ਜਗਤ ਦੇ ਤੀਰਥ, ਹਿੰਦੂ ਜਗਤ ਦੇ ਤੀਰਥ, ਔਰ ਬੜੇ ਬੜੇ ਕੇਂਦਰੀ ਇਤਿਹਾਸਕ ਸਥਾਨ ਈਸਾਈ ਜਗਤ ਦੇ, ਯਹੂਦੀਆਂ ਦੇ। ਕਬੀਰ ਨੂੰ ਕਹਿਣਾ ਪਿਆ, ਨਾਵਣ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਬਿਨਾ ਹਰੀ ਚਿੰਤਨ ਤੋਂ ਛੁੱਟ ਨਹੀਂ ਸਕੇਗਾ, ਚਾਹੇ ਕਿਤਨੇ ਤੀਰਥਾਂ ਤੇ ਇਸ਼ਨਾਨ ਕਰਾ। ਤੀਰਥ ਜੋ ਬਾਹਰ ਨੇ ਕਾਲ ਦੇ ਚ ਨੇ। ਸਮਾਂ ਅਵਤਾਰਾਂ ਨੂੰ ਵੀ ਖਾ ਜਾਂਦਾ ਹੈ, ਸਮਾਂ ਤੀਰਥਾਂ ਨੂੰ ਵੀ ਖਾ ਜਾਂਦਾ ਹੈ। ਸ਼ਬਦ ਬਰਦਾਸ਼ਤ ਕਰ ਲੈਣਾ।
ਸਾਹਿਬ ਕਹਿੰਦੇ ਨੇ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਅਵਤਾਰ ਚਲੇ ਗਏ, ਅਵਤਾਰਾਂ ਦੀ ਕਦਮਾਂ ਦੇ ਛੋਹ ਨਾਲ ਬਣੇ ਤੀਰਥ ਇਹ ਕਿੰਨੇ ਦਿਨ ਤੱਕ ਟਿਕਣਗੇ? ਇਸ ਦੁਨੀਆ 'ਚ ਕਿਤਨੇ ਧਰਮ ਮਿਟ ਗਏ, ਕਿਤਨੇ ਮਜ਼ਹਬ ਮਿਟ ਗਏ, ਇਹ ਵੀ ਮੈਂ ਅਰਜ਼ ਕਰਾਂ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਨਮਸਤਸਤ ਅਜਬੇ ਨਮਸਤੰ ਅਮਜਬੇ। ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ। ਨਮਸਤਸਤ ਅਜਬੇ ਨਮਸਤੰ ਅਮਜਬੇ। ਕਾਲ ਵਿੱਚ ਜੋ ਕੁਝ ਵੀ ਪ੍ਰਾਪਤ ਹੁੰਦਾ ਹੈ ਕਰ ਕਰਕੇ ਹੁੰਦਾ ਹੈ, ਕਰਮ ਨਾਲ ਹੁੰਦਾ ਹੈ। ਅਕਾਲ ਵਿੱਚ ਪ੍ਰਵੇਸ਼ ਹੁੰਦਾ ਹੈ ਅਕਰਮ ਨਾਲ, ਤੇ ਅਕਾਲ ਸਵੈਮ ਅਕਰਮ ਹੈ। ਅਕਰਮ ਹੈ, ਅਧਰਮ ਹੈ। ਹਿੰਦੂ ਹੋਣ ਦਾ ਮਾਣ ਹੈ, ਅਕਰਮ ਨਹੀਂ ਹੋ ਸਕੇਗਾ, ਅਧਰਮ ਨਹੀਂ ਹੋ ਸਕੇਗਾ। ਸਿੱਖ ਹੋਣ ਦਾ ਹੀ ਹੰਕਾਰ ਹੈ। ਮਾਣ ਕਰ ਪ੍ਰਮਾਤਮਾ ਤੇ, ਗੁਰੂ ਤੇ, ਤਾਂ ਤੇ ਕੁਝ ਖੇਡ ਬਣਦੀ ਹੈ। ਥੋੜਾ ਜਿਹਾ ਨਿਤਨੇਮ ਕੀਤਾ ਹੈ, ਇਸੇ ਦਾ ਹੀ ਹੰਕਾਰ। ਥੋੜਾ ਜਿਹਾ ਦਾਨ ਪੁੰਨ ਕੀਤਾ ਹੈ, ਇਸੇ ਦਾ ਹੀ ਹੰਕਾਰ। ਨਹੀਂ, ਅਹੰਕਾਰ ਤੇ ਫਿਰ ਕਾਲ ਵਿੱਚ ਰੱਖੇਗਾ, ਅਕਾਲ ਵਿੱਚ ਨਹੀਂ। ਅਕਰਮ ਹੈ, ਅਧਰਮ ਹੈ, ਅਕਾਲ ਅਕਰਮ ਹੈ, ਕੁਝ ਵੀ ਨਹੀਂ ਕਰਦਾ। ਅਕਾਲ ਦਾ ਕੋਈ ਧਰਮ ਨਹੀਂ, ਅਕਾਲ ਦਾ ਕੋਈ ਮਜ਼ਹਬ ਨਹੀਂ। ਜਿਸ ਦਾ ਮਜ਼ਹਬ ਹੈ ਉਹ ਉਸ ਵਿੱਚ ਕਿਸ ਤਰ੍ਹਾਂ ਪ੍ਰਵੇਸ਼ ਕਰੇਗਾ ਜਿਹਦਾ ਮਜ਼ਹਬ ਹੀ ਕੋਈ ਨਹੀਂ? ਮੈਂ ਜੋ ਅਰਜ਼ ਕਰ ਰਿਹਾ ਇਸ ਨੂੰ ਸੀਮਾ ਦੇ ਵਿੱਚ ਅਰਜ਼ ਕਰਾਂਗਾ, ਕਿਉਂਕਿ ਸਰੋਤਿਆਂ ਦੀ ਆਪਣੀ ਆਪਣੀ ਸੀਮਾ ਹੁੰਦੀ ਹੈ। ਸਤਿਗੁਰਾਂ ਨੇ ਤੇ ਕਹਿ ਦਿੱਤਾ ਹੈ, ਨਮਸਤਸਤ ਅਜਬੇ ਨਮਸਤੰ ਅਮਜਬੇ। ਕੋਈ ਮਜ਼ਹਬ ਨਹੀਂ ਹੈ ਪ੍ਰਮਾਤਮਾ ਦਾ, ਕੋਈ ਧਰਮ ਨਹੀਂ ਹੈ, ਔਰ ਪਰਮਾਤਮਾ ਕੋਈ ਵੀ ਕਰਮ ਨਹੀਂ ਕਰਦਾ। ਤੁਸੀਂ ਆਖੋਗੇ ਇਤਨਾ ਵੱਡਾ ਸੰਸਾਰ ਬਣਿਆ, ਸੰਸਾਰ ਹੋਇਆ, ਉਸ ਤੋਂ ਹੋ ਰਿਹਾ, ਹੋਇਆ, ਉਹ ਕਰਦਾ ਕੁਝ ਵੀ ਨਹੀਂ ਹੈ, ਹੋਇਆ, ਉਹਦਾ ਹੋਣਾ ਹੀ ਕਾਫੀ ਹੈ ਬਸ। ਜਿਵੇਂ ਸੂਰਜ ਦਾ ਹੋਣਾ ਹੀ ਕਾਫੀ ਹੈ, ਬਸ ਰੁੱਤਾਂ ਬਦਲਦੀਆਂ ਨੇ, ਥਿੱਤਾਂ ਬਦਲਦੀਆਂ ਨੇ, ਮੌਸਮ ਬਦਲਦੇ ਨੇ, ਹੋਣਾ ਹੀ ਉਸ ਦਾ ਕਾਫੀ ਹੈ। ਪਰਮਾਤਮਾ ਹੈ, ਉਸ ਤੋਂ ਹੋ ਰਿਹਾ ਹੈ, ਉਹ ਕਰ ਨਹੀਂ ਰਿਹਾ, ਹੋ ਰਿਹਾ।
ਇਹਦੇ ਵਾਸਤੇ ਹੁਣ ਮੇਰੇ ਕੋਲ ਹੋਰ ਤੇ ਕੋਈ ਚੰਗਾ ਸ਼ਬਦ ਨਹੀਂ ਲੱਭਦਾ ਪਿਆ। ਹੋ ਰਿਹਾ, ਉਹ ਕਰ ਨਹੀਂ ਰਿਹਾ, ਹੋ ਰਿਹਾ। ਤੇ ਜੇ ਕਰ ਰਿਹਾ ਹੈ ਤੇ ਫਿਰ ਤੇ ਥੱਕ ਜਾਏਗਾ, ਥੱਕ ਜਾਏਗਾ। ਮਨੁੱਖ ਕਿੰਨਾ ਕੁ ਕਰ ਸਕਦਾ ਹੈ ਤੇ ਰੱਬ ਵੀ ਕਿੰਨਾ ਕੁ ਕਰੇਗਾ, ਫਿਰ ਤੇ ਥੱਕ ਜਾਏਗਾ। ਨਹੀਂ, ਹੋ ਰਿਹਾ, ਕੁਛ ਵੀ ਨਹੀਂ ਕਰਦਾ ਪਿਆ। ਅਕਰਮ ਹੈ, ਅਧਰਮ ਹੈ, ਉਹ ਅਕਰਮ ਹੈ, ਕੋਈ ਕਰਮ ਨਹੀਂ ਕਰਦਾ। ਸਰੀਰ ਸਾਡਾ ਕਰਮ ਕਰਦਾ ਹੈ, ਮਨ ਸਾਡਾ ਕਰਮ ਕਰਦਾ ਹੈ, ਤੇ ਕਰਮ ਕਰ ਕਰਕੇ ਪਹੁੰਚਣਾ ਹੈ ਉੱਥੇ ਜਿੱਥੇ ਕੋਈ ਕਰਮ ਨਹੀਂ, ਕੋਈ ਧਰਮ ਨਹੀਂ। ਉਸ ਵਾਸਤੇ ਆਣਾ ਪਏਗਾ ਵਰਤਮਾਨ ਦੇ ਵਿੱਚ। ਤੇ ਇੱਕਦਮ ਦੇ ਵਿੱਚ ਮਨੁੱਖ ਕਿੰਨਾ ਕੁ ਵੱਡਾ ਕਰਮ ਕਰ ਸਕਦਾ? ਕੁਝ ਵੀ ਨਹੀਂ ਕਰ ਸਕਦਾ। ਇੱਕਦਮ ਦੇ ਵਿੱਚ ਕੀ ਕਰ ਲਓਗੇ? ਇੱਕਦਮ ਦੇ ਵਿੱਚ ਲੰਬੀ ਯਾਤਰਾ ਕਰ ਲਓਗੇ? ਇੱਕਦਮ ਵਰਤਮਾਨ ਹੈ ਤੇ ਕੋਈ ਲੰਬੀ ਚੌੜੀ ਪੜ੍ਹਾਈ ਕਰ ਲਓਗੇ? ਕੋਈ ਉੱਚਾ ਮਕਾਨ ਬਣਾ ਲਓਗੇ ਇੱਕਦਮ ਦੇ ਵਿੱਚ? ਇੱਕਦਮ ਦੇ ਵਿੱਚ ਅਗਰ ਕਿਸੇ ਦਾ ਮਨ ਆ ਗਿਆ, ਅਕਰਮ ਦੇ ਨੇੜੇ ਆ ਗਿਆ, ਅਧਰਮ ਦੇ ਨੇੜੇ ਆ ਗਿਆ, ਅਕਾਲ ਦੇ ਨੇੜੇ ਆ ਗਿਆ। ਇਸ ਵਾਸਤੇ ਕਾਲ ਤੇ ਅਕਾਲ ਦੇ ਵਿਚਕਾਰ ਦਰਵਾਜ਼ਾ ਹੈ ਵਰਤਮਾਨ। ਸਿਆਣੇ ਅਭਿਆਸੀ ਕਹਿੰਦੇ ਨੇ ਇੱਕ ਹਜ਼ਾਰ ਬੰਦਾ ਮੰਤਰ ਦਾ ਜਪ ਕਰੇ waheguru, ਇਹ ਇੱਕਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ। ਮੈਂ ਉਸ ਦਿਨ ਵੀ ਅਰਜ਼ ਕੀਤੀ ਸੀ, ਸਾਰੇ ਮਹਾਮੰਤਰ ਇੱਕਦਮ ਦੇ ਵਿੱਚ ਪੂਰੇ ਹੋ ਜਾਂਦੇ। waheguru ਬਸ ਇੱਕੋ ਹੀ ਦਮ ਕਾਫੀ, ਅੱਲਾਹੂ ਇੱਕੋ ਹੀ ਦਮ ਕਾਫੀ, ਓਮ ਇੱਕੋ ਹੀ ਦਮ ਕਾਫੀ, ਰਾਮ ਇੱਕੋ ਹੀ ਦਮ ਕਾਫੀ। ਜਦ ਰਾਮ ਜ਼ਬਾਨ ਨੇ ਆਖਿਆ ਹੈ ਤੇ ਮਨ ਉੱਥੇ ਹੀ ਹੋਵੇ। ਜਦ waheguru ਰਸਨਾ ਨੇ ਆਖਿਆ ਹੈ, ਮਨ ਉੱਥੇ ਹੀ ਹੋਵੇ। ਵਕਤਾ ਸਰੋਤਾ ਇੱਕ ਹੋ ਜਾਣ, ਕਹਿਣ ਵਾਲਾ ਸੁਣਨ ਵਾਲਾ ਇੱਕ ਹੋ ਜਾਏ। ਇਹ ਅੰਤਰੀਵ ਤੀਰਥ ਹੈ। ਸਾਹਿਬ ਇਸ ਪੌੜੀ ਵਿੱਚ ਇਹੀ ਫਰਮਾਨ ਪਏ ਕਰਦੇ ਨੇ, ਗਾਵੀਏ ਸੁਣੀਏ ਮਨ ਰਖੀਏ ਭਾਉ, ਅੰਤਰਗਤ ਤੀਰਥ ਮਲ ਨਾਉ।
ਜ਼ਬਾਨ ਗਾਇਨ ਕਰੇ, ਮਨ ਸੁਣੇ, ਵਕਤਾ ਸਰੋਤਾ ਇੱਕ ਹੋ ਜਾਏ, ਮਨ ਆ ਜਾਏ ਵਰਤਮਾਨ ਦੇ ਵਿੱਚ। ਲੇਕਿਨ ਅਜੇ ਮਨ ਭਗਵਾਨ ਨਹੀਂ ਹੋਇਆ, ਅਜੇ ਬੂੰਦ ਸਾਗਰ ਦੇ ਵਿੱਚ ਲੀਨ ਨਹੀਂ ਹੋਈ, ਸਾਗਰ ਦੇ ਨੇੜੇ ਆ ਗਈ ਹੈ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਕਾਲ ਤੇ ਅਕਾਲ ਦੇ ਵਿਚਕਾਰ ਜੋ ਦਰਵਾਜ਼ਾ ਹੈ ਉਹ ਵਰਤਮਾਨ ਦਾ ਹੈ। ਕਾਲ ਤੋਂ ਜਿਸਨੇ ਅਕਾਲ ਦੇ ਵਿੱਚ ਪ੍ਰਵੇਸ਼ ਕਰਨਾ ਹੈ, ਵਰਤਮਾਨ ਦੇ ਦੁਆਰ ਤੇ ਆਣਾ ਪਏਗਾ, ਤੇ ਵਰਤਮਾਨ ਸਿਰਫ ਇੱਕਦਮ ਹੈ। ਇੱਕਦਮ ਇੱਕਦਮ ਦੇ ਵਿੱਚ ਮਨੁੱਖ ਨਿਸ਼ਕਰਮ ਕੁਝ ਹੋ ਸਕਦਾ ਹੈ। ਕੀ ਕਰੇਗਾ ਇੱਕਦਮ ਦੇ ਵਿੱਚ? ਕੀ ਹੋ ਸਕਦਾ ਹੈ? ਸਿਵਾਏ ਵਾਹਿਗੁਰੂ ਮੰਤਰ ਦੇ ਇੱਕ ਦਫਾ ਉਚਾਰਨ ਤੋਂ ਹੋਰ ਕੀ ਹੋ ਸਕਦਾ ਇੱਕਦਮ ਦੇ ਵਿੱਚ? ਇੱਕਦਮ ਦੇ ਤੇ ਬਸ ਇਤਨਾ ਹੀ ਹੋ ਸਕਦਾ ਹੈ, ਵਾਹਿਗੁਰੂ, ਬਸ ਇੰਨਾ ਹੀ ਹੋ ਸਕਦਾ। ਔਰ ਕੋਈ ਲੰਬੀ ਚੌੜੀ ਯਾਤਰਾ ਹੋ ਸਕਦੀ ਹੈ? ਕੋਈ ਲੰਬੇ ਚੌੜੇ ਕੰਮ ਹੋ ਸਕਦੇ ਨੇ? ਕੋਈ ਲੰਬੀ ਚੌੜੀ ਵਿੱਦਿਆ ਹਾਸਲ ਕੀਤੀ ਜਾ ਸਕਦੀ? ਕੋਈ ਬਹੁਤ ਵੱਡਾ ਕਾਰੋਬਾਰ ਖੋਲਿਆ ਜਾ ਸਕਦਾ ਇੱਕਦਮ ਦੇ ਵਿੱਚ? ਕੋਈ ਉੱਚਾ ਮਕਾਨ ਬਣਾਇਆ ਜਾ ਸਕਦਾ ਇੱਕਦਮ ਦੇ ਵਿੱਚ? ਇੱਕਦਮ ਦਮ ਦੇ ਵਿੱਚ ਬਹੁਤ ਕੁਝ ਵੱਡਾ ਸਿਲਸਿਲਾ ਨਹੀਂ ਹੋ ਸਕਦਾ, ਪਰ ਇੱਕ ਦਮ ਦੇ ਵਿੱਚ ਜਿਸ ਦਾ ਮਨ ਆ ਗਿਆ ਹੈ, ਅਕਰਮ ਦੇ ਨੇੜੇ ਆ ਗਿਆ, ਅਕਾਲ ਦੇ ਨੇੜੇ ਆ ਗਿਆ। ਇੱਕ ਹਜ਼ਾਰ ਮਨੁੱਖ ਇਸ ਤਰ੍ਹਾਂ ਦੀ ਸਾਧਨਾ ਕਰਨ, ਧਾਰਮਿਕ ਕਹਿੰਦੇ ਨੇ ਕੋਈ ਇੱਕ ਅੱਧ ਨੇੜੇ ਆਉਂਦਾ ਹੈ। ਉਹ ਜਿਹੜਾ ਇੱਕ ਅੱਧ ਨੇੜੇ ਆਉਂਦਾ ਹੈ, ਫਿਰ ਇਹ ਇੱਕ ਹਜ਼ਾਰ ਇਕੱਠੇ ਕੀਤੇ ਜਾਣ ਜੋ ਵਰਤਮਾਨ ਦੇ ਨੇੜੇ ਆਏ ਨੇ, ਤਾਂ ਇਹਨਾਂ ਦੇ ਚ ਕੋਈ ਇੱਕ ਅੱਧ ਭਗਵਾਨ ਤੱਕ ਪਹੁੰਚਦਾ ਹੈ, ਅਕਾਲ ਤੱਕ ਪਹੁੰਚਦਾ ਹੈ। ਬਾਕੀ ਸਾਰੇ ਕਾਲ ਦੇ ਚ ਨੇ। ਸਭ ਜਗਤ ਕਾਲ ਦੇ ਚ ਜੀ ਰਿਹਾ ਹੈ, ਦੁੱਖ ਦੇ ਚ ਜੀ ਰਿਹਾ, ਸੁੱਖ ਦੇ ਚ ਜੀ ਰਿਹਾ। ਕੁਝ ਮਿਲਦਾ ਹੈ, ਖੁਸ਼ ਹੁੰਦਾ ਹੈ, ਕੁਝ ਵਿਛੜਦਾ ਹੈ, ਰੋਂਦਾ ਹੈ। ਮਿਲਾਪ ਦੇ ਚ ਜੀ ਰਿਹਾ, ਵਿਛੋੜੇ ਦੇ ਚ ਜੀ ਰਿਹਾ, ਸੁੱਖ ਦੇ ਚ ਜੀ ਰਿਹਾ, ਦੁੱਖ ਦੇ ਚ ਜੀ ਰਿਹਾ, ਇੱਜ਼ਤ ਦੇ ਜੀ ਰਿਹਾ, ਬੇਇੱਜ਼ਤੀ ਦੇ ਜੀ ਰਿਹਾ। ਕਾਲ ਦੇ ਤੇ ਇਹ ਦੋ ਘਟਨਾਵਾਂ ਘਟਦੀਆਂ ਨੇ। ਅਕਾਲ ਦੇ ਚ ਦੋ ਨਹੀਂ, ਅਕਾਲ ਦੇ ਚ ਜਨਮ ਨਹੀਂ, ਅਕਾਲ ਦੇ ਚ ਮਰਨ ਨਹੀਂ। ਅਕਾਲ ਦੁੱਖ ਸੁੱਖ ਤੋਂ ਰਹਿਤ ਹੈ, ਦੁੱਖ ਸੁੱਖ ਰਹਿਤ ਸਦਾ ਨਿਰਲੇਪੀ ਜਾ ਕੋ ਕਹਿਤ ਗੁਸਾਈ। ਜਿਹਨੂੰ ਗੋਸਾਈ ਕਹਿੰਦੇ ਨੇ, ਗੋ ਸ੍ਰਿਸ਼ਟੀ, ਸਾਈ ਮਾਲਕ, ਜੋ ਸ੍ਰਿਸ਼ਟੀ ਦਾ ਮਾਲਕ ਹੈ, ਸਾਰੇ ਜਗਤ ਦਾ ਮਾਲਕ ਹੈ, ਦੁੱਖ ਸੁੱਖ ਤੋਂ ਰਹਿਤ ਹੈ, ਜਨਮ ਮਰਨ ਤੋਂ ਰਹਿਤ ਹੈ। ਅਜਨਮ ਹੈ, ਅਮਰਨ ਹੈ, ਉਹ ਜਨਮ ਮਰਨ ਤੋਂ ਰਹਿਤ ਹੈ। ਅਕਾਲ ਹੈ, ਸਮੇਂ ਤੋਂ ਰਹਿਤ ਹੈ, ਸਮੇਂ ਦੇ ਜਨਮ ਮਰਨ ਹੈ।
ਕਾਲ ਤੋਂ ਨਿਕਲਣ ਦਾ ਦੁਆਰ ਹੈ ਵਰਤਮਾਨ। ਔਰ ਸਾਹਿਬਾਂ ਨੇ ਸਾਫ਼ ਕਹਿ ਦਿੱਤਾ, ਉਹ ਜੋ ਪ੍ਰਭੂ ਦੀ ਮੂਰਤ ਹੈ ਅਕਾਲ ਹੈ, ਕਾਲ ਨਹੀਂ ਹੈ। ਕਾਲ ਤੇ ਹਰ ਮੂਰਤੀ ਨੂੰ ਖਾ ਜਾਂਦਾ ਹੈ, ਕਾਲ ਤੇ ਹਰ ਵਜੂਦ ਨੂੰ ਖਤਮ ਕਰ ਦਿੰਦਾ ਹੈ, ਕਾਲ ਤੇ ਸਭ ਕੁਝ ਨੂੰ ਨਾਸ ਕਰ ਦਿੰਦਾ ਹੈ। ਕਾਲ ਪਾਏ ਬ੍ਰਹਮਾ ਬਪਦਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸਨ ਪ੍ਰਗਾਸਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਭ ਸਮੇਂ ਦਾ ਤਮਾਸ਼ਾ ਹੈ, ਸਮੇਂ ਵਿੱਚ ਜਨਮ, ਸਮੇਂ 'ਚ ਮਰਨ, ਇਹ ਸਭ ਕੁਝ ਚੱਲ ਰਿਹਾ ਹੈ। ਸਮੇਂ ਵਿੱਚ ਅਵਤਾਰ ਆਉਂਦੇ ਨੇ, ਚਲੇ ਜਾਂਦੇ ਨੇ, ਸਮੇਂ ਵਿੱਚ ਬਣਦਾ ਹੈ, ਮਿਟਦਾ ਹੈ। ਜੋ ਕੁਝ ਵੀ ਸਮੇਂ ਵਿੱਚ ਹੈ ਅਮਰ ਨਹੀਂ ਹੈ, ਸਦੀਵੀ ਨਹੀਂ ਹੈ। ਕੁਝ ਵੀ ਹੋਵੇ ਉਹ ਸਦੀਵੀ ਨਹੀਂ ਹੈ। ਤੇ ਜੇ ਕੋਈ ਚੀਜ਼ ਸੌ ਸਾਲ ਚ ਨਹੀਂ ਮਿਟੀ ਤੇ ਹਜ਼ਾਰ ਦੇ ਚ ਮਿਟ ਜਾਏਗੀ, ਹਜ਼ਾਰ ਸਾਲਾਂ ਚ ਨਹੀਂ ਮਿਟੀ ਤੇ ਪੰਜ ਹਜ਼ਾਰ ਵਿੱਚ ਮਿਟ ਜਾਏਗੀ। ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਹਾਲੀ ਕਹਿੰਦਾ ਹੈ, ਪਤਾ ਨਹੀਂ ਕਿਤਨੇ ਆਸਮਾਨ ਜ਼ਮੀਨ ਦੇ ਵਿੱਚ ਦਫਨ ਹੋ ਗਏ ਨੇ, ਮਿਟ ਗਏ ਨੇ। ਜ਼ਮੀਨ ਖਾ ਗਈ ਆਸਮਾਨ ਕੈਸੇ ਕੈਸੇ। ਕਾਲ ਦੇ ਵਿੱਚ ਤੇ ਸਭ ਕੁਝ ਨਾਸਵੰਤ ਹੈ, ਸਭ ਕੁਝ ਮਿਟ ਜਾਂਦਾ ਹੈ। ਜਿਹੜਾ ਮਨੁੱਖ ਕਾਲ ਦੇ ਵਿੱਚ ਜੀ ਰਿਹਾ ਹੈ ਸੰਸਾਰੀ, ਜਿਹੜਾ ਵਰਤਮਾਨ ਦੇ ਵਿੱਚ ਆਉਣ ਦੀ ਕੋਸ਼ਿਸ਼ ਪਿਆ ਕਰਦਾ ਹੈ, ਸਾਧੂ ਹੈ, ਸਾਧੂ ਹੈ, ਸਾਧਨਾ ਕਰ ਰਿਹਾ ਹੈ। ਤੇ ਜਿਹੜਾ ਵਰਤਮਾਨ ਤੱਕ ਪਹੁੰਚ ਗਿਆ ਉਹਦੀ ਸਾਧਨਾ ਨੂੰ ਕੁਝ ਭਾਗ ਲੱਗ ਗਏ ਨੇ, ਸਿੱਧ ਹੋ ਗਏ। ਇਹਦੇ ਬਚਨਾਂ 'ਚ ਬਰਕਤ ਆ ਜਾਏਗੀ, ਇਹਦੇ ਬੋਲਾਂ 'ਚ ਬਰਕਤ ਆ ਜਾਏਗੀ, ਕਿਉਂਕਿ ਵਰਤਮਾਨ ਦੇ 'ਚ ਆ ਗਿਆ। ਇਹਦੇ ਕਦਮਾਂ ਦੇ 'ਚ ਕ੍ਰਾਂਤੀ ਆ ਜਾਏਗੀ, ਇਹਦੇ ਹੱਥਾਂ 'ਚ ਵੀ ਬਰਕਤ ਆ ਜਾਏਗੀ।